ਡਾਕਟਰ ਟੱਟੂ ਦਾ ਤੂੰ ਜਖਣ ਦਾ ਜਿਹਨੂੰ ਚੱਜ ਨਹੀਂ ਲੈਣ ਨਹੀਂ ਦੇਣ ਨਹੀਂ ਵੀ ਕਿਹੜੀ ਦਵਾਈ ਮਾਂ ਦੀ ਕਿਹੜੀ ਨਹੀਂ।
ਮੇਰਾ ਸ਼ੇਰੇ ਨੇ ਮੈਨੂੰ ਲੱਗਦਾ ਦਵਾਈ ਫੇਰ ਗਲਤ ਦੇਤੀ।
ਰੋਜ਼ ਲਾਰਾ ਲਾਉਂਦਾ ਰੋਜ਼, ਹੁਣ ਮੈਂ ਲੈਣੀ ਨਹੀਂ।
ਉਹ ਯਾਰ
ਇਹ ਵੀ ਚਲਾ ਕੇ ਚੁੱਲ੍ਹੇ 'ਚ ਫੱਪ ਮਚਾ ਦੇਣੀ ਜਾ ਕੇ ਮੈਂ।
ਹਾਂਜੀ, ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅੱਜ ਆਪਾਂ ਚੱਲੇ ਆਂ ਮਾਣੂਕਿਆਂ ਨੂੰ ਕੰਮੇ ਭੈਣੇ ਕੋਲੇ। ਇੱਕ ਮੰਮੀ ਦੀ ਮੁੱਕੀ ਵੀ ਸੀ ਦਵਾਈ। ਕਿੰਨੇ ਦਿਨ ਹੋ ਗਏ ਬਾਈ?
ਹਫ਼ਤਾ ਹੀ ਹੋ ਗਿਆ।
ਹਫਤਾ ਹੋ ਗਿਆ।
ਹੋਰ ਤਾਂ ਨਹੀਂ।
ਫੇਰ ਕੀ ਹੋ ਗਿਆ? ਦਵਾਈ ਦੀ ਰੈਸਟ ਵਿੱਚ ਲੈਣੀ ਚਾਹੀਦੀ ਆ।
ਨਾ ਰੈਸਟ ਰਹਿਣੀ ਦਿਓ, ਰੈਸਟ ਹੀ ਕਰ ਦਿਓ।
ਉਹ ਨਹੀਂ,
ਨਹੀਂ, ਰੈਸਟ ਹੀ ਕਰ ਦਿਓ, ਲੋੜ ਕੋਈ ਨਹੀਂ, ਪਈ ਰਿਹਾ ਕਰ ਮੰਜੇ ਤੇ ਆਰਾਮ ਨਾਲ ਕੰਮ ਕਰਿਓ ਨਾ ਲਾ ਕਰ ਦਿੰਦੀ ਆ ਖਟਣੀਆਂ ਖਰਾਬ।
ਦਵਾਈ ਬੰਦੇ ਦੀਆਂ ਕਿਡਨੀਆਂ ਖਰਾਬ ਕਰ ਦਿੰਦੀ ਆ। ਚੱਲ ਕੋਈ ਨਾ, ਜਸ਼ਨ ਨੂੰ ਕਿਹਾ ਹੋਇਆ, ਉਹ ਫੜ ਲਿਆਊਗਾ।
ਹਾਂ, ਨਾ ਰਹਿਣ ਦੇ, ਚੱਲ ਨਾ ਲਿਆਇਓ ਤਾਂ ਵੀ ਕੋਈ ਗੱਲ ਨਹੀਂ, ਰੈਸਟ ਹੀ ਵਧੀਆ, ਪਈ ਰਹੂੰ ਪਈ ਰਹੂੰਗੀ ਪਈ ਰਹੂੰਗੀ ਆਰਾਮ ਨਾਲ ਉਹਦਾ ਕੰਮ ਕਰਿਆ ਕਰੋ, ਸਰ ਗਿਆ।
ਉਹਨੂੰ ਕਿਹਾ ਨਹੀਂ ਨਹੀਂ ਕਿਹਾ ਨਾ ਨਾ ਤੁਸੀਂ ਗੁੱਸਾ ਨਾ ਕਰਿਆ ਕਰੋ। ਅੱਛਾ, ਹਾਂ, ਉਹ ਆਉਂਦੇ ਆ ਜਸਨ ਹੁਣੀ, ਉਹ ਫੜ ਕੇ ਲਿਆਉਣਗੇ ਦਵਾਈ ਤੇਰੀ।
ਖਾਇਓ ਖਾਇਓ। ਹਾਂ, ਇਹ ਆਰਾਮ ਨਾਲ ਮੰਜੇ ਤੇ ਜਸਨੇ ਨੇ ਥੋੜੋ ਇੱਧਰ ਆਉਣਾ।
ਆਉਣਾ ਮਾ ਜਸਨਾ ਤੇ ਪੀਤਾ ਆਉਂਦੇ ਆ ਦੋਵੇਂ ਜਾਣੇ, ਉਹ ਫੜ ਕੇ ਲਿਆਉਣਗੇ ਦਵਾਈ।
ਨਹੀਂ ਆਉਂਦੇ ਨਾ, ਹੋਇਆ ਨਾ ਕਰੋ।
ਐਵੇਂ ਗੁੱਸਾ ਨਾ ਹੋਇਆ ਕਰੋ ਤੁਸੀਂ, ਤੁਸੀਂ ਗੁੱਸੇ ਬਹੁਤ ਹੁੰਨੇ ਹੋ। ਇੰਨਾ ਨਾ ਗੁੱਸਾ ਦਿਖਾਇਆ ਕਰੋ।
ਹਾਂ, ਅੱਖਾਂ ਤਾਂ ਦੇਖ ਮੇਰੀਆਂ।
ਮਿੱਤਰਾਂ ਦੀ ਅੱਖ ਅੱਜ ਲਾ ਲਿਆ, ਕੋਈ ਬੰਦਾ ਹੁੰਦਾ ਮਾਨ ਨਾ ਤਾਂ ਦੱਸ ਨੀ।
ਨਾ ਮੈਨੂੰ ਪਤਾ।
ਦਿਖਾ ਅੱਖਾਂ, ਕੀ ਹੋ ਗਿਆ ਅੱਖਾਂ ਨੂੰ?
ਲੈ ਦੇਖ ਤਾਂ।
ਲੈਂਜ ਪਾਏ ਅੱਖਾਂ 'ਚ?
ਹਮ,
ਵਾਹ ਜੀ ਵਾਹ, ਦਿਖਾਓ ਇਧਰ ਨੂੰ
ਲੈ
ਕੀ ਹੋਇਆ ਅੱਖਾਂ ਨੂੰ।
ਸੁੱਜੀਆਂ ਨਹੀਂ ਪਈਆਂ ਬਲੱਡ ਨਾ ਕੱਲ ਦਿਨ ਹਫਤਾ ਹੋ ਗਿਆ ਦਵਾਈ ਖਾਧੀ ਨੂੰ।
ਹੈਂ, ਕੀ ਬਲੱਡ ਚੜ ਗਿਆ ਅੱਖਾਂ 'ਚ?
ਹਾਂ, ਹੋਰ ਤਾਂ ਨਹੀਂ।
ਅੱਖਾਂ ਤਾਂ ਪੀਲੀਆਂ ਹੋਈਆਂ ਪਈਆਂ, ਬਲੱਡ ਨਾਲ ਤਾਂ ਲਾਲ ਹੁੰਦੀਆਂ ਜਦੋਂ ਬਲੱਡ ਅੱਖਾਂ 'ਚ ਆ ਜੇ।
ਉਹਨਾਂ
ਕੋਈ ਨਾ, ਅੱਜ ਲਿਆਊਗਾ ਦਵਾਈ ਤੇਰੀ।
ਰਹਿਣ ਦੇ,
ਹਾਂ, ਜਾ ਕੇ ਦੇਖਦੇ ਆਂ ਵੀ ਦਵਾਈ, ਬਸ ਇੰਨਾ ਵੀ ਦਵਾਈ ਸਹੀ ਲਿਆਵੇ, ਨਹੀਂ ਤਾਂ ਫਿਰ ਮੇਰੀ ਫੇਰ ਕਲਾਸ ਲਾਏਂਗੀ ਤੂੰ ਜੇ ਦਵਾਈ ਗਲਤ ਮਲਤ ਲਿਆਂਦੀ ਹੋਈ ਉਹਨੇ।
ਰੈਸਟ ਹੀ ਚੰਗੀ ਆ। ਹਾਂ, ਰੈਸਟ।
ਆਪਾਂ ਪੱਤਰੇ ਭੇਜਣੇ ਸੀ, ਗਲਤੀ ਕਰਕੇ ਪੱਤਰਿਆਂ ਤੋਂ ਪਤਾ ਲੱਗ ਜਾਂਦਾ ਵੀ ਦਵਾਈ ਕਿਹੜੀ ਆ। ਹੁਣ ਜਾ ਦੇਖਦੇ ਆਂ ਜਾ ਕੇ ਵੀ ਕੀ ਦਵਾਈ ਲਿਆਉਂਦਾ। ਉਹ ਯਾਰ
ਰੋਜ਼ ਲਾਰਾ ਲਾਉਂਦਾ ਰੋਜ਼, ਹੁਣ ਮੈਂ ਲੈਣੀ ਨਹੀਂ। ਇਹ ਵੀ ਚਲਾ ਕੇ ਚੁੱਲ੍ਹੇ 'ਚ ਫੱਪ ਮਚਾ ਦੇਣੀ ਜਾ ਕੇ ਮੈਂ।
ਮੈਨੂੰ ਹੁਣ ਕੀ ਪਤਾ ਸੀ,
ਤੈਨੂੰ ਕੀ ਪਤਾ ਹੋਣਾ, ਤੈਨੂੰ ਹੁਣ ਮਾਂ ਦੀ ਲੋੜ ਹੀ ਨਹੀਂ।
ਉਹ ਜਿਹੜੇ ਮੈਡੀਕਲ ਵਾਲੇ ਗਲਤ ਦੇ ਦਿੰਦੇ ਆ ਦਵਾਈ।
ਉਹ ਭੇਜੀ ਸੀ ਜਿਹੜੀ ਉਹੀ ਦਿੱਤੀ ਆ ਉਹਨਾਂ ਨੇ, ਹੁਣ ਗਲਤ ਦੇਤੀ।
ਨਾ ਦਿੱਤੀ ਆ ਉਹ ਦਵਾਈ।
ਉਹਨੇ ਤਾਂ ਪੱਤੇ ਦੇਖ ਕੇ ਦੱਸਤਾ ਵੀ ਗਲਤ ਆ।
ਹਾਂ,
ਪਤਾ ਨਹੀਂ ਆਹ ਤਾਂ ਸਹੀ ਆ, ਤਾਂ ਲੈ ਲੈ ਇੱਕ ਇਹ ਵੀ।
ਚਲਾ ਕੇ ਵਿਹੜੇ ਚ ਮਾਰ।
ਜਿਹੜਾ ਬੰਦਾ ਡੋਡੇ ਖਾਂਦਾ, ਉਹ ਰੰਗ ਦੇਖ ਕੇ ਦੱਸ ਦਿੰਦਾ ਵੀ ਚੰਗੇ ਆ ਕਿ ਮਾੜੇ ਆ।
ਹੂੰ
ਜਿਹੜਾ ਦਾਰੂ ਪੀਂਦਾ, ਉਹ ਬੋਤਲ ਦਾ ਰੰਗ ਦੇਖ ਲੈਂਦਾ।
ਨਹੀਂ ਇਹ ਵੀ ਨਹੀਂ ਸਹੀ ਨਾ, ਇਹ ਵੀ ਨਹੀਂ ਹੈ।
ਹੈਂ,
ਹੁਣ ਤਾਂ ਖੋਲਤੀ।
ਤੂੰ ਤਾਂ ਪੱਤਾ ਖੋਲਤਾ, ਹੁਣ ਨਹੀਂ ਮੋੜਨਾ ਨਹੀਂ ਉਹਨਾਂ ਨੇ। ਹੁਣ
ਹੁਣ ਤਾਂ ਐਂ ਦਾ ਬੰਦ ਨਹੀਂ ਹੋਣਾ। ਅੱਛਾ, ਹੁਣ ਉਹ ਗਲਤੀ ਲੈ ਜਾਣਾ।
ਹੁਣ ਲਈ ਕਾਹਤੋਂ ਜਾਨੀ ਆ? ਜੇ ਸਹੀ ਨਹੀਂ ਹੋਇਆ ਐਵੇਂ ਬਿਮਾਰ ਹੋਏਗੀ, ਰਹਿਣ ਤੇ ਕੱਲ ਨੂੰ ਲਿਆਵਾਂਗੇ ਜਾ ਕੇ।
ਉਵੇਂ ਛੱਡਤਾ।
ਇਹ ਤਾਂ ਲੜੂਗੀ ਮੈਡੀਕਲ ਵਾਲੇ ਨਾਲ ਜਾ ਕੇ।
ਆ ਤਾਂ ਵਿੱਚ ਦਾ ਹੁਣ ਕਿੰਨੇ ਦਾ ਨੁਕਸਾਨ ਕਰਤਾ।
ਇਹ ਤਾਂ ਟਾਈ ਪਊ ਮੈਡੀਕਲ ਵਾਲੇ ਨੂੰ।
ਆ ਤਾਂ ਵੀ ਤੂੰ ਵਿੱਚ ਛੱਡਤੀ। ਉਹ ਚਾਹ ਸੀ।
ਓਏ ਦਵਾਈ ਕਿਸੇ ਹੋਰ ਦੀ ਤਾਂ ਨਹੀਂ ਦੇਤੀ?
ਪਤਾ ਨਹੀਂ ਜਾਨੇ ਨੂੰ ਪੁੱਛੀ, ਉਹਦਾ ਚਾਅ ਸੀ ਤੈਨੂੰ ਦਵਾਈ ਲੈਣ ਦਾ ਵੀ ਲਿਆ ਮੈਂ ਦਵਾਈ ਦੇ ਲਵਾਂ।
ਗੁੱਸਾ ਕਰ ਗਈ, ਇਹਦਾ ਪਾਣੀ ਡੋਲਣ ਲੱਗ ਗਈ ਲੱਤਾਂ ਲਾ ਕੇ।
ਗੁੱਸੇ ਨੇ ਪਾਣੀ ਵੀ ਡੋਲਤਾ।
ਇਹਦਾ ਚਾਅ ਨਾ ਆਈ ਸੀ ਮੈਂ ਦਵਾਈ ਲਾਉਂ ਜਾ ਕੇ ਉੱਥੇ।
ਦਵਾਈ ਤਾਂ ਬਸ ਆ ਪਈ ਆ। ਅੱਗੇ ਵੀ ਦੋ ਵਾਰੀ ਉਹਨੇ ਗਲਤ ਭੇਜਤੀ ਸੀ ਨਾ।
ਅੱਗੇ ਵੀ ਗਲਤ ਭੇਜਤੀ ਸੀ।
ਓਏ ਆਹ ਦਵਾਈ ਦਾ ਗਲਤ ਲਿਆਤੀ ਮੰਮੀ ਦੀ ਯਾਰ।
ਸਹੀ ਆ।
ਨਾ ਕਿੱਥੇ ਸਹੀ ਆ?
ਤੂੰ ਤਾਂ ਮਾਰੀਆਂ ਚਲਾ ਕੇ
ਉਹ ਦੋ ਨੇ।
ਦੋ ਕਿਉਂ, ਕੋਈ ਵੀ ਨਹੀਂ ਸਹੀ ਹੈ,
ਕਿਵੇਂ ਵਾ?
ਕਿਵੇਂ ਹਨ?
ਠੀਕ ਹੈ।
ਹਾਂ ਕਿਵੇਂ?
ਕੋਈ ਵੀ ਨਹੀਂ ਸਹੀ ਭੋਰਾ ਵੀ।
ਉਹਦਾ ਗਲਤ ਲਿਆਤੀਆਂ ਦਵਾਈਆਂ ਤੂੰ ਯਾਰ ਹੁਣ
ਸਾਰੀ ਦਵਾਈ ਕੋਈ ਵੀ ਨਹੀਂ ਠੀਕ ਹੈ।
ਉਹ ਸਹੀ ਆ।
ਦੇਖ।
ਨਹੀਂ ਹੈ ਸਹੀ ਲਾ, ਮੈਂ ਰੋਜ਼ ਖਾਨੀ, ਅੱਗੇ ਵੀ ਇੱਕ ਵਾਰੀ ਆਈ ਆਈ ਸੀ।
ਆ ਦੇਖੀ ਤੂੰ।
ਮੈਂ ਸਾਰੀਆਂ ਹੀ ਦੇਖੀਆਂ।
ਸਾਰੀਆਂ ਦੇਖ ਲਈਆਂ ਨੇ ਸਾਰੀਆਂ।
ਆ ਕਿੱਧਰ ਗਈਆਂ?
ਕੱਢ ਕੇ ਬਸ ਆਈ ਸੀ ਮੈਨੂੰ ਤਾਂ ਪਤਾ।
ਵਿੱਚੇ ਹੀ ਪਾ ਲਈਆਂ।
ਇਹਦੇ ਵਿੱਚ ਪਾਤੀ ਇੱਕ ਖੋਲ ਕੇ ਨੇ।
ਲੈ ਓਏ ਆ ਤਾਂ ਉਹਦੇ ਕੀ ਆਪਣੇ ਦੇ ਸਦਾਗਰ ਦੀ ਸੀ ਅੱਧੀ ਦਵਾਈ।
ਓਏ ਇਹ ਤਾਂ ਖਾ ਜਾਣੀ ਸੀ ਇਹਨੇ, ਇਹਨੇ ਖਾ ਜਾਣੀ ਸੀ ਇਹ ਤਾਂ
ਲੈ
ਲਾ ਐਂ ਕਰਦਾ ਇਹ।
ਤਾਂ ਖਾ
ਤੇ ਮੈਂ ਕਿਉਂ ਐ ਕੀਤਾ, ਤੂੰ ਕੀਤਾ
ਰਲਾਤੀ।
ਇਹਦਾ
ਵੇਖਾ ਤੇ ਅੱਡ ਅੱਡ ਲਿਖਾਇਆ ਹੋਇਆ ਤੇ ਇੱਕ ਮਹੀਨੇ ਦੀ ਦਵਾਈ।
ਆ ਫਿਰ ਉਹਦੀ ਕੋਈ ਆ ਸਾਰੀ, ਇਹਦੀ ਤਾਂ ਦਵਾਈ ਹੋਈ ਨਹੀਂ ਆਈ ਇਹ।
ਮੇਰੀ ਤਾਂ ਹੈ ਹੀ ਨਹੀਂ, ਜਮਾ ਹੀ ਨਹੀਂ ਹੈ ਮੇਰੀ ਤਾਂ।
ਲੈ ਤੂੰ ਆ ਚੱਕ ਵੀ ਦਿੱਤੀ ਬਲਾ ਲੈ ਕਿਹਨੇ।
ਇਹਦਾ ਸਾਰ ਨਹੀਂ ਨਹੀਂ ਚੱਕੀ ਨਹੀਂ, ਇਹਨੇ ਖੋਲ ਕੇ ਵਿੱਚ ਹੀ ਪਾਤਾ ਜਦੋਂ ਅਸੀਂ ਕਿਹਾ ਵੀ ਇਹ ਨਹੀਂ ਤੇਰੀ।
ਨਹੀਂ, ਮੈਂ ਨਹੀਂ ਚੱਕੀ ਵਿੱਚੇ, ਮੈਂ ਤਾਂ ਵਿੱਚ
ਇਹਦਾ ਲਾਈਨ ਲੱਗੀ ਸੀਗੀ ਆਦੇ ਪਾਣੀ ਵੀ ਡੋਲਤਾ ਇਹਨੇ ਤਾਂ।
ਆਹ ਲੈ ਲੈ, ਮੇਰੀ ਨੀ, ਇਹ ਵੀ ਨਹੀਂ ਮੇਰੀ, ਮੇਰੀ ਹੈ ਹੀ ਨਹੀਂ ਇਹਦੇ ਵਿੱਚ।
ਨਹੀਂ ਯਾਰ, ਤੇਰੀ ਦਵਾਈ ਉਹਨੇ ਦਿੱਤੀ ਆ।
ਇਹਦੀ ਦਵਾਈ ਨਹੀਂ ਹੈਗੀ, ਇਹਦੀ ਨਹੀਂ ਜਾਂਦਾ ਉੱਥੇ।
ਦੇ ਦੇਣੀ ਕਿਹੜੀ ਆ?
ਹੋਰ ਭੁੱਲ ਤਾਂ ਨਹੀਂ ਆਇਆ ਉੱਥੇ ਹੀ?
ਨਹੀਂ ਨਹੀਂ, ਉਹਨੇ ਦੋ ਲਿਫਾਫੇ ਦਿੱਤੀ ਸੀ।
ਆਹੋ, ਇੱਕ ਚੱਕ ਸੀ ਬਸ, ਇੱਕ ਚੱਕ ਸੀ ਬਸ ਆਹ ਹੈ।
ਹਾਂ, ਕਿਉਂਕਿ ਮੇਰਾ ਫੋਨ ਲਈ ਮੜਾ।
ਉਹਦੇ ਕੋਲ ਦੇਤੀ ਫਿਰ।
ਤੂੰ ਇਹਦੀ ਦਵਾਈ ਕਾਹਤੋਂ ਨਹੀਂ ਲਿਆ?
ਹਾਂ, ਇਹਦੀ ਦਵਾਈ ਉੱਥੇ ਛੱਡ ਆਇਆ ਤੂੰ।
ਸਾਡੇ ਪਿੰਡੋਂ ਇੱਕ ਗਿਆ ਮੂਹਨ ਮੈਡੀਕਲ ਦੇ, ਉਹ ਜਾ ਕੇ ਭਾਈ ਹੁਣ ਉਹਨੂੰ ਤੋਂ ਉਹਨੂੰ ਕਹਿੰਦਾ ਵੀ ਮੈਨੂੰ ਆਹ ਗੋਲੀ ਦੇ ਦੇ।
ਹਾਂ ਹਾਂ।
ਉਹ ਉਹਦੀ ਗੋਲੀ ਤਾਂ ਹਜੇ ਕੱਢਦਾ ਸੀ, ਉਹ ਉਹਨੇ ਕੱਢ ਕੇ ਮੱਝ ਵਾਲੀ ਏਡੀ ਗੋਲੀ ਰੱਖਤੀ।
ਅੱਛਾ, ਉਹ ਮੱਝ ਵਾਲੀ ਲੈ ਗਿਆ ਬੰਦਾ।
ਤੈਨੂੰ ਦੱਸਦਾ, ਉਹ ਦੇਣੀ ਤਾਂ ਕਿਸੇ ਹੋਰ ਨੂੰ ਸੀ ਉਹ ਮੱਝ ਦੀ ਗੋਲੀ।
ਹਾਂ,
ਉਹਨੇ ਆ ਕਿਤੇ ਮੇਰੀ ਉਹ ਮੇਰਾ ਸਾਲਾ ਮੱਝ ਦੀ ਗੋਲੀ ਕੋਈ ਖਾ ਗਿਆ। ਮੋਹਨ ਕਹਿੰਦਾ ਵੀ ਇੱਥੇ ਮੈਂ ਗੋਲੀ ਧਰੀ ਸੀ, ਉਹ ਕਹਿੰਦਾ ਉਹ ਤਾਂ ਮੈਂ ਖਾ ਗਿਆ।
ਮੱਝ ਵਾਲੀ ਕੋਈ ਚੱਕ ਗਿਆ ਹੈ ਨਾ ਦਵਾਈ ਉਹਨਾਂ ਦੀ ਮੰਮੀ ਨੇ ਖਾ ਜਾਣੀ ਸੀ, ਬਾਚ ਗਈ।
ਮੇਰੀ ਤਾਂ ਕੋਈ ਵੀ ਨਹੀਂ ਹੈ ਬੱਚੇ ਦੇ।
ਇਹ ਤਾਂ ਪੱਤੇ ਦੇਖ ਕੇ, ਰੰਗ ਦੇਖ ਕੇ ਦੱਸਤਾ ਨੇ।
ਮੈਂ ਦੇਖ ਕੇ ਦੱਸ ਦਿੰਦੀ ਆ।
ਹਾਂ ਹੋਰ
ਇਹ ਤਾਂ ਮਾਰੇ ਚਲਾ ਕੇ ਕਹਿੰਦੀ ਮੇਰੀ ਤਾਂ ਦਵਾਈ ਹੀ ਨਹੀਂ ਇਹ।
ਉਹ ਫਿਰ ਤੇਰੀ ਰਾਜ ਤਾਂ ਨਹੀਂ ਉੱਡ ਗਈ? ਮੈਨੂੰ ਲੱਗਦਾ ਰਾਜ ਹੀ ਉੱਡ ਉੱਡ ਗਈ ਹੋਣੀ ਆ।
ਲੈ ਚੱਲ,
ਤੇ ਲਿਫਾਫੇ ਚੋਂ ਕਿੱਧਰ ਉੱਡ ਗਈ?
ਉਹ ਲਿਫਾਫਾ ਡਿੱਗ ਪਿਆ ਸੀ।
ਲਾ
ਲਾਡੀ ਨੂੰ ਪਤਾ, ਲਾਡੀ ਉਹੀ ਦਵਾਈ ਦਿੰਦਾ।
ਮੈਂ ਹੋਰ ਪੱਠੇ ਲਿਆਵਾਂਗੇ ਉਹਨੇ ਘਰੇ ਆਉਂ ਤੁਸੀਂ।
ਆਹੋ, ਘਰੇ ਆ। ਮੈਡੀਕਲ ਤੇ ਆ। ਮੇਰਾ ਸ਼ੇਰੇ ਨੇ ਮੈਨੂੰ ਲੱਗਦਾ ਦਵਾਈ ਫੇਰ ਗਲਤ ਦੇਤੀ। ਪਤਾ ਨਹੀਂ ਉਹ ਦਵਾਈ ਵੀ ਹੈ ਨਹੀਂ ਆਪਣੀ ਨਾਨੀ ਦੀ ਤਾਂ।
ਨਾ ਹੁਣ ਕਹਿੰਦੀ ਖਾਧੀ ਆ ਮੈਂ ਚੱਕਰਾਂ ਵਾਲੀ ਯਾਰ।
ਫਿਰ ਜਿਹੜੀ ਬੀਪੀ ਵਾਲੀ ਉਹ ਤਾਂ ਹੈ ਨਹੀਂ, ਇਹ ਦਵਾਈ ਤਾਂ ਅੱਧੀ ਵੀ ਨਹੀਂ ਆਈ।
ਉਹ ਸ਼ੂਗਰ ਵਾਲੀ ਇਹ ਚ ਦਵਾਈ ਕੋਈ ਹੈ ਨੀ ਗੀ, ਉਹ ਪਿਛਲੇ ਪੇਜ ਦੀ ਫੋਟੋ।
ਹੈਂ?
ਬਹਿ ਜਾ ਵਿਕਰਮ, ਬਹਿ ਜਾ ਉੱਥੇ।
ਆਹੋ, ਇਹ ਦੂਜੇ ਦੀ ਦੇਤੀ।
ਫਿਰ ਉਹਨੇ ਤਾਂ ਹੁਣ ਜਿਹੜੀ ਫੋਟੋ ਭੇਜੀ ਉਹੀ ਦੇਣੀ ਆ ਆਪਾਂ ਨੂੰ।
ਨਾ ਇਹਨੂੰ ਮੈਂ ਤਾਂ ਕਹੀ ਗਈ ਵੀ ਆਹ ਕਾਰਡ ਦੇ ਉੱਤੇ ਵੀ ਆਏ ਦੀ ਫੋਟੋ ਭੇਜੀ।
ਉਹ ਦੋ ਇੱਕ ਪੇਜ ਤੇ ਕੋਈ ਭੇਜਣੀ ਸੀ ਜਿਹੜਾ ਨੌ ਗਿਆਰਾਂ ਵਾਲਾ ਸੀ।
ਇਹਨੇ ਪਿੱਛੇ ਵੀ ਲਿਖੀ ਹੋਣੀ ਆ ਦਵਾਈ ਉਹਦੇ।
ਇੰਨਾ ਤਾਂ ਦੇਖਿਆ ਨਹੀਂ ਮੈਂ ਯਾਰ।
ਹੁਣ ਜਾ ਕੇ ਭੇਜਦੀ, ਉਹ ਫੜ ਲਿਓ ਫਿਰ ਆਉਣ ਲੱਗੇ।
ਬਸ ਠੀਕ ਆ, ਸਹੀ ਆ ਦਵਾਈ।
ਆਹ ਤਾਂ ਚੱਕਰਾਂ ਵਾਲੀ ਸਹੀ ਆ, ਫਿਰ ਮਹੀਨੇ ਦੀ ਦਵਾਈ ਆ ਇਹ।
ਇੰਨੀ ਦਵਾਈ ਚੱਕਰਾਂ ਵਾਲੀ ਐ?
ਲਓ, ਉਹ ਤਾਂ ਪੰਦਰਾਂ ਦਿਨਾਂ ਦੀ ਵੀ ਦਿੱਤੀ ਸੀ ਹੁਣ ਤਾਂ ਮੈਨੂੰ।
ਫਿਰ ਮਹੀਨੇ ਦੀ ਲੈ ਕੇ ਭੇਜਿਆ।
ਤੇ ਹੁਣ ਫਿਰ ਮਹੀਨੇ ਦੀ ਕਿਹਾ ਆਪਾਂ।
ਲਿਖੀ ਵੀ ਆ ਉਹਦੀ ਡਾਕਟਰ ਦੀ। ਆ ਤਾਂ ਇੰਨੀ ਲੈਣੀ ਨਹੀਂ।
ਇਹਨੇ ਮਹੀਨੇ ਦੀ ਕਿਹਾ ਇਹਨੇ ਮਾਮੇ ਨੇ।
ਆ ਹੋਰ ਕਾਹਦੇ ਕਾਹਦੇ ਆ?
ਮਾਮੇ ਨੇ ਆਹ ਮਹੀਨੇ ਦੀ ਲੈ, ਇਹ ਕੀ ਕਰਨੀ ਸੀ ਮਹੀਨੇ ਦੀ?
ਮਾਮੇ ਨੂੰ ਪੁੱਛ।
ਨਾ ਤਾਂ ਮੇਰੀ ਬੀਪੀ ਦੀ ਦਵਾਈ ਆ, ਨਾ ਮੈਂ
ਇੰਨਾ ਚ ਕਾਹਦੀ ਕਾਹਦੀ ਆ ਫਿਰ ਇਹ?
ਕਿਹੜੀ?
ਬਸ ਚੱਕਰਾਂ
ਆ
ਇੱਕ ਚੱਕਰਾਂ ਵਾਲੀ, ਇੱਕ ਉਹਦੇ ਵਾਲੀ ਮੇਰੇ ਹਿਸਾਬ ਨਾਲ ਜਿਹੜਾ ਖਾਲੀ ਪੇਟ ਲੈਂਦੀ ਆ।
ਦੀ। ਲੈ
ਖਾ ਖਾਲੀ ਪੇਟ ਵਾਲੀ ਕਿਹੜੀ?
ਤੇ ਆ ਵਾਲੀ।
ਇਹ ਤਾਂ ਮੰਨਦੀ ਨਹੀਂ, ਕਹਿੰਦੀ ਦਵਾਈ ਨਹੀਂ ਮੇਰੀ। ਲੈ
ਫਿਰ ਖਾਲੀ ਪੇਟ ਵਾਲੀ ਵੀ ਨਹੀਂ ਮੈਂ ਤਾਂ ਲੈਂਦੀ ਫਿਰ।
ਉਹ ਫਿਰ ਹੁਣ ਜਿਹੜੀ ਕਾਰਡ ਤੇ ਹੈਗੀ ਉਹਨੇ ਤਾਂ ਦੇਤੀ।
ਉਹ ਪਹਿਲਾਂ ਵਾਲੀ ਦੇਤੀ, ਪਹਿਲਾਂ ਵਾਲੀ ਲਿਖੀ ਵੀ ਦੇਤੀ ਉਹ।
ਹਾਂ ਬਸ ਫਿਰ
ਇਹ ਦਵਾਈ ਤਾਂ ਹੁਣ ਮੇਰੀ ਬਦਲੀ ਵੀ ਆ ਸਾਰੀ।
ਉਹ ਪਿਛਲੇ
ਭੇਜੀ ਤਾਂ ਆ ਮਹੀਨੇ ਦੀ ਆ ਉਹਨੂੰ।
ਲਾ ਭੇਜੀ ਆ।
ਹਾਜ਼ਮਾ ਸੈੱਟ ਰਹੂ, ਬਲੱਡ ਸੈੱਟ ਹੋਊ।
ਕਾਹਦੇ ਨਾਲ? ਮੂਲੀਆਂ ਨਾਲ?
ਮੂਲੀਆਂ ਨੂੰ ਪੱਤਿਆਂ ਦੀਆਂ ਰੋਟੀਆਂ ਲਾ ਕੇ ਖਾਇਆ ਕਰ ਮੂਲੀਆਂ ਦੀਆਂ ਵੀ।
ਨਾ
ਚੱਕ, ਡਾਕਟਰ ਤਾਂ ਘਰੇ ਹੀ ਬਹੁਤ ਫਿਰਦੇ ਆਪਣੇ।
ਸਾਰੇ ਡਾਕਟਰ ਹੀ ਆ।
ਵੀ ਵੀਡੀਓ ਕੱਟ ਕੇ
ਇਹ ਤੇਰਾ ਸੀਨ ਕੱਟ ਦਿੰਦਾ ਯਾਰ, ਐਵੇਂ ਬਾਹਲਾ
ਉਹਨਾਂ ਨੇ ਡਿਲੀਟ ਕਰਤੀ ਸੀ ਉਹ ਆਪਣੀ ਵੀਡੀਓ।
ਕੀਤਾ।
ਹੋਰ ਗਗਨ ਆ ਵੀ ਆਈ ਗਗਨ ਆ ਗਿਆ, ਡਿਲੀਟ ਕਰਤੀ ਉਹ ਤਾਂ ਉਹਨਾਂ ਨੇ।
ਐਵੇਂ ਮਾਰਦਾ, ਕੱਟਤਾ ਇਹਨੇ। ਤੇਰਾ ਸੀਨ ਕੱਟ ਦਿੰਦਾ ਜਿਹੜਾ ਵਧੀਆ ਹੁੰਦਾ ਯਾਰ ਤੇਰਾ।
ਉਹਨਾਂ ਨੇ ਡਿਲੀਟ ਕਰਤੀ ਸੀ ਉਹ ਯਾਰ, ਤਾਂ ਮੈਂ ਉਹ ਕੱਟਤੀ ਫਿਰ ਉਹਨੇ।
ਚੈਕਿੰਗ ਵਾਸਤੇ ਹੁੰਦੀ ਆ।
ਚੈਕਿੰਗ ਕਹਿੰਦੇ ਤਾਂ ਡੋਲੇ ਦਿਖਾਈ ਜਾਂਦਾ।
ਅੱਜ ਦਸਵੀਂ ਆ ਨਾ।
ਹਾਂ। ਹਾਈ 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 ਹਾਈ, ਗਿਆ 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 ਗਿਆ।
ਹੂੰ
ਚੱਲ ਕੋਈ ਨਾ, ਤੇਰਾ ਸੀਨ ਅੱਜ ਹੁਣ ਹਵਾ ਵਗ ਜਣੀ, ਅੱਜ ਬਣਾ ਲੈਂਦੇ।
ਆ ਜਾਂਦੀ ਮੰਮੀ, ਆ ਜਾਂਦੀ ਮੰਮੀ। ਆ ਤੇਰੀ ਮੰਮੀ ਲੰਘ ਗਈ।
ਹੂੰ ਫਿਰ ਜੱਫੀ ਪਾਲਾ ਭੱਜ ਕੇ।
ਆਊਗੀ।
ਫੋਲ ਛੂਲ ਬਾਹਲੇ ਲਈ ਫਿਰਦੀ ਜਿਵੇਂ ਸ਼ਿਮਲੇ 'ਚ ਫਿਰਦੀ ਹੁੰਨੀ।
ਤੂੰ ਆ ਕੋਟ ਪਾਈ ਵੇ ਸਿਮਲੇ ਚ ਫਿਰਦਾ, ਤੂੰ ਏਡਾ ਮੋਟਾ ਚੱਲ ਚੜ ਕੇ ਆਇਆ।
ਸਾਗ ਲੈ ਕੇ ਜਾਣਾ।
ਉੱਪਰ ਸ਼ਿਮਲੇ 'ਚ ਤਾਂ ਬਰਫ਼ ਪੈ ਗਈ ਹੁਣ, ਨਾ ਹਵਾ ਚੱਲਦੀ ਆ।
ਸਾਡਾ ਜਬਰਾ ਬੂਟ ਜਰਾਬਾਂ ਚਾੜ ਕੇ ਆਇਆ।
ਇਹਨੂੰ ਸਾਗ ਤੋੜਦੀ, ਇਹਨੂੰ ਨਾਲ ਤੋੜਨਾ ਨੇ।
ਆਉਂਦਾ ਸਾਗ ਤੋੜਨ?
ਹਾਈ ਵੇ ਜੜਾ ਤਾਂ ਨੀ ਪੱਟਣਾ, ਕਹਿੰਦੇ ਜੜਾ ਤਾਂ ਨੀ ਪੱਟਣਾਗਾ। ਹਾਂ, ਕਹਿੰਦੇ ਪੱਟਣਾ ਤਾਂ ਉਹ ਜੇ ਲੈ ਗਿਆ ਤਾਂ ਗਾਹ ਪਾਇਆ ਹੋਊਗਾ ਤਾਂ ਚਲੀ ਚਲੇ ਗਈ।
ਹੂੰ
ਨਾਨੀ ਵੀ ਲੈ ਜੀ।
ਇਹ ਆਪ ਨਾ ਲੈ ਜੇ ਤੇਥੋਂ ਪਹਿਲਾਂ,
ਨਾ ਮੇਰਾ ਤਾਂ ਲਿਆਂਦਾ ਪਿਆ।
ਤੇਥੋਂ ਪਹਿਲਾਂ ਇਹਨੇ ਆਪ ਤੋੜ ਲੈਣਾ। ਵਧੀਆ ਵਧੀਆ ਬਾਲੀਆਂ ਚੁਗਲੀਆਂ ਕਰਦੀਆਂ ਲੈ,
ਚੁਗਲਾਂ ਕਰਨ ਕਿਲੋ ਦਾ ਚੁਗਲਾਂ ਕਾਹਦੀਆਂ ਤੂੰ ਕਰਦਾ?
ਚੁਗਲੀਆਂ ਹੀ ਲੱਗ ਗਈਆਂ, ਮਿੰਟ ਨਹੀਂ ਮਾਰਿਆ। ਉਹ ਪਹਿਲਾਂ ਵਧੀਆ ਕੱਲੀ ਬੈਠੀ ਸੀ।
ਚੁਗਲੀਆਂ ਖਾਂ- ਕਰਨ ਨੂੰ ਹੀ ਹੁੰਦੀਆਂ, ਹੋਰ ਚੱਬਣ ਨੂੰ ਹੁੰਦੀਆਂ ਵੀ ਦਾਣੇ ਤਾਂ ਹੈ ਨਹੀਂ ਜਿਹੜੇ ਚੱਬਣੇ।
ਲੈ ਇਹਦਾ ਸਾਗ ਡੀਕੀ ਜਾਂਦੀ ਆ।
ਲੈ।
ਆ ਨਾਨੀ ਨੇ ਮੈਨੂੰ ਸ਼ਗਨ ਵੀ ਦਿੱਤਾ ਦੇ।
ਹਾਂ ਲੈ, ਇਹਦਾ ਵੀ ਸਾਗ, ਇਹਦਾ ਸਾਗ ਡੀਕਦੀ ਆ।
ਹੂੰ, ਇਹ ਸਾਗ ਦੇਖਦੀ ਆ।
ਲੈ
ਆਹ ਤੇ ਰੇੜੀ ਸ਼ਾਇਦ ਹੈਗਾ।
ਮੂਲੀਆਂ ਲਿਆਤੀਆਂ, ਚੱਲ ਵੀ ਮੂਲੀਆਂ ਤਾਂ ਲਿਆ ਦਾਂਗੇ ਤੇਰੀਆਂ। ਦਸਵੀਂ ਵਾਲੇ ਦਿਨ ਧਰਦੇ ਨਹੀਂ ਹੁੰਦੇ ਸਾਗ,
ਨਹੀਂ, ਮੈਂ ਕਿਹਾ ਪ੍ਰਸ਼ਾਦਾ ਤੇ ਰੋਟੀ ਪਕਾਉਣੀ ਆ, ਸਬਜ਼ੀ ਨੀ ਬਣਾਉਣੀ।
ਅਸੀਂ ਤਾਂ ਸਵੇਰ ਵਿੱਚ ਖਵਾਉਂਦੇ ਹੁੰਦੇ ਆ।
ਅੱਜ ਤਾਂ ਖਵਾਈ ਨਹੀਂ ਪਰ
ਅੱਜ ਹੁਣ ਪਿਛਲੀ ਦਸਵੀਂ ਕਰਤੀ ਸੀ ਤੇ ਡੈਡੀ ਨੂੰ ਖਵਾਤੀ ਸੀ।
ਅੱਛਾ, ਇੱਕ ਦਸਵੀਂ ਛੱਡ ਕੇ ਕਰਦੀ
ਹਾਂ।
ਮੈਨੂੰ ਖਵਾ ਦਿੰਦੀ ਅੱਜ।
ਨਹੀਂ ਨਾ ਨਹੀਂ ਆਏ ਹਰੇਕ ਦਸਵੀਂ ਨਹੀਂ ਹੁੰਦੀ, ਇੱਕ ਇੱਕ ਦੋ ਛੱਡ ਕੇ
ਆਹੋ, ਮੈਨੂੰ ਤਾਂ ਖਵਾਉਂਦੀ ਸਿਕਾਉਂਦੀ ਨੀ ਗੀ।
ਅੱਡੋ ਅੱਡ ਕਰ ਲਿਆ ਕਰਨਾ।
ਹਰੇਕ ਨਹੀਂ ਕਰਦੇ, ਊਂ ਬਾਬੇ ਸ਼ਹੀਦ ਦੀ ਦੇਗ ਬਣਾ ਕੇ ਲੈ ਜਾਂਦੀ।
ਉਹ ਤਾਂ ਬੇਈਮਾਨੀ ਵਾਲੀ ਹੈ ਕਿ ਦਸਵੀਂ ਨੂੰ ਸਾਗ ਨਹੀਂ ਧਰਦੇ। ਲੈ
ਇਹ ਸਾਗ ਮੈਂ ਕਿਹਾ ਧਰਦੇ ਥੋੜਾ ਕਿਹਾ ਵੀ ਧਰਦੇ ਨੀ।
ਨਾ ਤੂੰ ਕਿਹਾ ਤਾਂ ਹੈਗਾ ਵੀ ਧਰਦੇ ਨਹੀਂ ਦਸਵੀਂ ਨੂੰ।
ਸਵੇਰ ਹੁਣ ਜਾ- ਆਪਾਂ ਸਬਜ਼ੀਆਂ ਪ੍ਰਸ਼ਾਦਾ ਛਕਾਉਂਦੇ ਆ, ਸਵੇਰੇ ਬਣਾਉਣੇ ਰਹਿ ਗਏ।
ਹਾਂ ਗੱਲ
ਆਥੋਂ ਸਵੇਰੇ ਥੋੜਾ ਸਾਗ ਬਣਾਵਾਂਗੇ ਆਪਾਂ।
ਚੱਲਦਾ ਮੈਂ ਗੱਡੀ 'ਚ।
ਹਾਂਜੀ, ਸੋ ਇਹ ਆ ਸਾਡੇ ਪਿੰਡ ਦੇ ਬਾਬੇ ਸ਼ਹੀਦ ਤੇ ਆਹ ਜਿਹੜਾ ਪਿੱਪਲ ਆ, ਇਹਨੂੰ ਲੱਗਦੇ ਆ ਜੀ ਪਤਾਸੇ, ਜਿਵੇਂ ਆਪਾਂ ਪਹਿਲਾਂ ਵੀਡੀਓ 'ਚ ਵੀ ਤੁਹਾਨੂੰ ਦੱਸਿਆ ਵਾ ਕਈਆਂ 'ਚ। ਸੋ ਬਹੁਤ ਹੀ ਮੰਨਤ ਵਾਲੀ ਜਗ੍ਹਾ ਵਾ।
ਹੈਂ
ਡਾਕਟਰ ਕਹਿੰਦਾ ਦਵਾਈ ਮੇਰੀ ਗਲਤ ਮੰਗਾਤੀ ਆ। ਊਂ ਉਹ ਚਾਰ ਸਾਲ ਲਾਏ ਤੇ ਕੋਈ ਫਾਇਦਾ ਹੋਇਆ? ਮੈਨੂੰ ਤਾਂ ਕੋਈ ਫਾਇਦਾ ਨਹੀਂ ਹੋਇਆ ਤੇਰੇ ਚਾਰ ਸਾਲ ਲਾਏ। ਹਫਤਾ ਹੋ ਗਿਆ ਮੇਰੀ ਦਵਾਈ ਮੁੱਕੀ ਨੂੰ।
ਓਏ ਉੱਥੇ ਤੂੰ ਤਾਂ ਹੀ ਤਾਂ ਤੈਨੂੰ ਦਿਖਾਈ ਸੀ ਉੱਥੇ, ਕਦੇ ਕਹਿਣ ਲੱਗੇ ਨਹੀਂ ਸਹੀ ਆ ਦਵਾਈ ਚੱਕਰਾਂ ਵਾਲੀ।
ਹਾਂ, ਲਾ ਕਦੋਂ ਸਹੀ ਆ? ਕਦੋਂ ਸਹੀ? ਮੈਂ ਕਿਹਾ ਹੀ ਨਹੀਂ, ਮੈਂ ਤਾਂ ਚਲਾ ਕੇ ਛੱਡਤੀ ਸੀ, ਮੈਂ ਨਹੀਂ ਆ ਮੇਰੀ ਦਵਾਈ।
ਨਾ ਤੂੰ ਮੈਨੂੰ ਕਿਹਾ ਉੱਥੇ, ਤੂੰ ਮੈਨੂੰ ਤੂੰ ਮੈਨੂੰ ਕਿਹਾ ਨਹੀਂ ਵੀ ਹਾਂ ਜਿਹੜੀ ਚੱਕਰਾਂ ਵਾਲੀ ਆ ਇਹ ਸਹੀ ਦਿੱਤੀ ਆ।
ਲਾ ਕਦੋਂ ਕਿਹਾ? ਇਹ ਚੱਕਰ ਵਾਲੀ ਸਹੀ ਸੀ, ਦੂਜੀ ਤਾਂ ਨਹੀਂ ਸਹੀ ਸੀ ਫਿਰ।
ਨਾ ਫਿਰ ਉਹ ਵੀ ਮੋੜਤੀ ਹੁਣ ਤੁਹਾਨੂੰ, ਹੁਣ ਲਿਆਊਗਾ ਹੋਰ ਲਿਆਊਗਾ ਜਸਨ।
ਲੋ ਹੁਣ ਮੈਂ ਮੈਂ ਹਾਂ ਉਹਨਾਂ ਲਾ ਮੈਂ ਫਿਰ ਮੈਨੂੰ ਪਤਾ ਹੁਣ ਜਦੋਂ ਮੈਂ ਖਾਣੀ ਨਾ ਤਾਂ ਹੁਣ ਹਫਤਾ ਹੋ ਗਿਆ ਪਈ ਆ ਕਿ ਨਾ ਰੇਲ ਦੇ ਖਾਣ ਨੂੰ ਡਿੱਗੀ।
ਪਹਿਲਾਂ ਤਾਂ ਤੂੰ ਕਿਹਾ ਵੀ ਨਹੀਂ ਗਲਤ ਆ, ਬਾਅਦ ਚ ਤੂੰ ਕਬਰ ਜੇ ਦੇਖ ਕੇ ਫੇਰ ਕਹਿੰਦੀ ਨਹੀਂ ਆ। ਹਾਂ
ਤੁਹਾਨੂੰ ਤਾਂ ਕੰਮ ਚਾਹੀਦਾ, ਚਾ- ਤੁਹਾਨੂੰ ਦਵਾਈ ਨਹੀਂ ਚਾਹੀਦੀ ਮੇਰੀ।
ਨਹੀਂ
ਡਾਕਟਰ ਟੱਟੂ ਦਾ ਤੂੰ ਜੇ ਖਾਣ ਦਾ ਜਿਹਨੂੰ ਚੱਜ ਨਹੀਂ ਲੈਣ ਨਹੀਂ ਦੇਣ ਨਹੀਂ ਵੀ ਕਿਹੜੀ ਦਵਾਈ ਮਾਂ ਦੀ ਕਿਹੜੀ ਨਹੀਂ। ਹੁਣ ਕਹਿੰਦਾ ਉਹੀ ਛੱਡ ਦੇ, ਮਾਂ ਦੀ ਲੋੜ ਹੀ ਨਹੀਂ ਹੁਣ, ਨਹੀਂ ਮਾਂ ਲੋੜ ਨਹੀਂ ਬਸ ਛੱਡਣਾ ਨਾ ਲੱਗ ਤੇ ਕਿਹਾ ਨਹੀਂ ਨਾਗਾ ਪਾਉਣਾ ਚਾਹੀਦਾ।
ਉਹ ਨਹੀਂ, ਮੈਂ ਤੈਨੂੰ ਕਦੋਂ ਕਿਹਾ ਉਹੀ ਛੱਡ ਦੇ, ਆਪਦੇ ਕੋਲੋਂ ਹੀ ਲੱਗ ਜਾਂਦੀ ਆ ਕਰਨ। ਮੈਂ ਐਂ ਕਿਹਾ ਵੀ ਹੌਲੀ ਸਾਹ ਲੈ ਲਈਦਾ ਹੁੰਦਾ, ਗ- ਗਲ ਦਾ ਮਾੜਾ ਜਿਹਾ ਸਾਹ ਦਬਾ ਲਈਦਾ ਹੁੰਦਾ ਗਲ ਨੂੰ। ਬਾਹਲੀ ਤੁਸੀਂ ਲੰਮੀ ਹੇਕ ਲੈ ਜਾਓ ਗਾਂ ਕੁਲਦੀਪ ਮਾਨਕ ਵਾਂਗੂ। ਉਹਨੇ ਬਈ ਮੈਂ ਤਾਂ ਤੈਨੂੰ ਐਂ ਕਹਿੰਦਾ ਵੀ ਦਵਾਈ ਦੀ ਦੋ ਚਾਰ ਦੋ ਕੁ ਦਿਨ ਤਾਂ ਗੈਪ ਪਾਉਣਾ ਚਾਹੀਦਾ, ਲਗਾਤਾਰ ਨਹੀਂ ਕਰਨਾ ਇੰਨੀ ਦਵਾਈ ਖਾਣੀ ਚਾਹੀਦੀ।
ਤੇ ਹਫਤਾ ਹੋ ਗਿਆ
ਉਹ ਆਪਾਂ ਤਾਂ ਹੁਣ ਟੈਸਟ ਕਰਦੇ ਸੀ ਬਈ ਤੂੰ ਸਹੀ ਆ।
ਨਾ। ਹਾਂ ਸਹੀ ਆ, ਹਾਂ ਮੈਂ ਜਮਨ ਦੇ ਤਾਂ ਸਹੀ ਆ।
ਇਹਦਾ ਪਤਾ ਦਵਾਈ ਦੀ ਪਤਾ ਕਿਹੜੀ ਗੱਲ ਹੁੰਦੀ ਆ?
ਹਾਂ ਸਵੇਰੇ ਮੈਂ ਉੱਠੀ ਆ, ਪਤਾ ਲੱਗਾ ਤੈਨੂੰ?
ਹਾਂ ਮੈਨੂੰ ਪਤਾ ਵਾ।
ਮੈਨੂੰ ਪਤਾ ਸਵੇਰੇ ਉੱਠੀ ਐ, ਮੈਂ ਆਪ ਉੱਠ ਕੇ ਪੰਜ ਵਜੇ ਗਿਆ।
ਹਾਂ, ਕੀ ਕੀਤਾ? ਮੈਂ ਨਹਾ ਕੇ ਬਸ ਚਾਹ ਬਣਾ ਕੇ ਪਈ ਗਈ ਹਾਂ। ਸਿਰ ਤਾਂ ਮੇਰਾ ਪਾੜਦਾ ਪਾ ਪਾੜ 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 ਸਿਰ ਪਾੜਦਾ ਤਾਂ ਪੁੱਛਿਆ ਵੀ ਮਾਂ ਪੈ ਗਈ ਦੁਬਾਰੇ ਫਿਰ ਵੀ ਪਾ- ਸੁੰਬਰ ਨਹੀਂ ਲੱਗੀ ਅੱਜ ਤਾਂ।
ਤੇ ਹੋਰ ਹੋਰ ਕੀ ਗੋਹਾ ਕੂੜਾ ਸਿੱਟਣਾ ਹੋ। ਨਹੀਂ ਪਤਾ ਤੈਨੂੰ, ਪਤਾ ਹੁਣ ਮੈਂ ਦੱਸਦਾ ਕੀ ਹੋਇਆ ਵਾ। ਇੱਕ ਕੈਦੀ ਸੀ, ਉਹਨੇ ਉਹ ਪਤਾ ਕੀ ਕੀਤਾ ਅੰਗਰੇਜ਼ਾਂ ਨੇ, ਉਹ ਤੇ ਐਕਸਪੈਰੀਮੈਂਟ ਕੀਤਾ। ਉਹ ਕਿਵੇਂ ਕੀਤਾ ਉਹਨਾਂ ਨੇ ਨਾ, ਇੱਕ ਅਹ, ਇੱਕ ਪਾਸੇ ਸੂਈ ਰੱਖਤੀ, ਇੱਕ ਪਾਸੇ ਡੱਕਾ ਰੱਖਤਾ। ਉਹ ਪਹਿਲਾਂ ਉਹਨਾਂ ਨੇ ਐ ਮਾਰਿਆ ਕੈਦੀ ਦੇ, ਮੈਂ ਦੱਸਦਾ ਤੈਨੂੰ, ਗੱਲ ਤਾਂ ਸੁਣ।
ਲਾ ਲਾ ਲਾ
ਤੇ ਜਿੱਥੋਂ ਵਹਿਮ ਵਾਲੀ ਗੱਲ ਆ, ਤੈਨੂੰ ਦੱਸਦਾ ਦਵਾਈ ਦੀ।
ਲਾ ਬਹਿਣ ਤਾਂ ਮੈਨੂੰ ਫਿਰ ਰਹਿਣ ਰਹਿਣ ਹੀ ਦਿਓ ਮੈਨੂੰ ਦਵਾਈ ਨੂੰ।
ਉਹ ਮੇਰੀ ਗੱਲ ਤਾਂ ਸੁਣ ਲੈ, ਮੈਂ ਤੈਨੂੰ ਐਕਸ- ਅਹ
ਮੈਂ ਨਹੀਂ ਸੁਣਦੀ, ਮੇਰੇ ਸੁਣਨਾ ਵੀ ਆ ਤੂੰ ਮੇਰੇ ਮੈਨੂੰ ਜੰਮ ਤੇ ਮੈਨੂੰ ਜੰਮਿਆ ਨੀ ਗਾ ਵੀ ਜਿਹੜਾ ਮੈਨੂੰ ਪਤਾ ਨੀ ਗਾ ਮੈਂ ਤੇਰੀ ਮਾਂ ਹੈ।
ਉਹ ਮਾਂ ਜੀ, ਮਾਂ ਜੀ, ਮੇਰੀ ਗੱਲ ਤਾਂ ਸੁਣ ਲੈ ਇੱਕ।
ਠੀਕ ਆ। ਹਾਂ, ਨਹੀਂ ਨਹੀਂ, ਮੈਂ ਨਹੀਂ ਸੁਣਨੀ ਨਾ, ਮੈਂ ਨਹੀਂ ਕਥਾ ਸੁਣਦੀ ਗੀ ਇਹ ਜਿਹੀ ਕਥਾ ਨਾ।
ਉਹ ਮੈਂ ਤੈਨੂੰ ਉਹ ਕਥਾ ਸੁਣਾਉਣ ਲੱਗਿਆ, ਇੱਕ ਕਹਾਣੀ। ਉਦੋਂ ਬਾਅਦ ਕੀ ਕੀਤਾ ਗੋਰਿਆਂ ਨੇ? ਪਹਿਲਾਂ ਤਾਂ ਉਹਦੇ ਮਾਰੀ ਸੂਈ ਮਾਰੀ ਆਏ
ਹਾਂ ਹਾਂ, ਹੋਰ ਟੀਕਾ ਲਾਤਾ।
ਆ, ਟੀਕਾ ਥੋੜੋ ਲਾਤਾ।
ਹਾਂ ਵੀ ਮਗਰ ਦੂਜੀ ਸੂਈ ਖੁਬੋਤੀ ਬਸ ਸਰ ਗਿਆ।
ਹਾਂ, ਬ- ਉਹ ਐਗਜ਼ਾਮਪਲ ਲਗਾ ਦਿੱਤੀ।
ਹਾਂ ਵੀ ਉਹ ਗੱਲ ਮੇਰੀ ਆ।
ਨਹੀਂ ਤੇਰੀ ਵੀ ਥੋੜੋ ਆ ਯਾਰ, ਮੈਂ ਤਾਂ ਤੈਨੂੰ ਗੱਲ ਸਮਝਾਉਣਾ।
ਹਾਂ।
ਉਹਨਾਂ ਨੇ ਪਹਿਲਾਂ ਐਂ ਉਹਦੇ ਮਾਰੀ ਸੂਈ, ਸੂਈ ਮਾਰ ਕੇ ਜਦੋਂ ਕੋ ਮੂਹਰ ਦੀ ਲੰਘ ਗਿਆ ਸੱਪ, ਤੇ ਉਹਨੂੰ ਲੱਗਿਆ ਕਿ ਸੱਪ ਨੇ ਮੇਰੇ ਡੰਗ ਮਾਰਿਆ।
ਹੂੰ।
ਉਹ ਦੇਖ ਲਾ, ਮਾਰੀ ਤਾਂ ਸੀਗੀ ਸੂਈ, ਜਦੋਂ ਸੱਪ ਮੂਹਰ ਦੀ ਲੰਘ ਗਿਆ ਉਹ ਦਹਿਲ ਗਿਆ। ਉਹ ਦੇਖ ਲਾ, ਸੂਈ ਦੇ ਆਏ ਮਾਰਨਾ ਹੀ ਮਰ ਗਿਆ। ਦੇਖ ਲਾ, ਉਹ ਗੱਲ ਤੇਰੀ ਆ ਵੀ ਜੇ ਦੋ ਦਿਨ ਦਵਾਈ ਲੇਟ ਹੋ ਗਈ। ਹਾਂ
ਦੋ ਦਿਨ ਨਹੀਂ, ਹਫਤਾ ਹੋ ਗਿਆ, ਹਫਤਾ।
ਹਾਂ, ਚਾ ਕੋਈ ਨਾ, ਆਜੂ ਅੱਜ।
ਹਾਂ, ਅੱਜ ਅੱਜ ਦੇਖੀ ਜਾਵਾ ਕਿ ਆਈ ਸੀ, ਉਹ ਮੁੜ ਗਈ ਆ।
ਹਾਂ, ਉਹ ਤਾਂ ਹੁਣ ਤੇਰੀ ਗਲਤੀ ਆ, ਮੇਰੀ ਥੋੜੋ ਗਲਤੀ ਆ।
ਨਾ ਗਲਤੀ ਹੈ ਤੇਰੀ ਗਲਤੀ, ਜੇ ਤੈਨੂੰ ਮੈਂ ਕਿਹਾ ਚੱਲੀਏ।
ਉਹ ਤਾਂ ਕਹਿੰਦੀ ਲੈ ਆਏ ਪੱਤੇ ਆਏ ਕੱਢੇ, ਹਮ, ਇਹ ਤਾਂ ਹੈ ਨਹੀਂ ਦਵਾਈ ਦਾ।
ਹਮ,
ਬਾਅਦ ਚੋਂ ਕਹਿੰਦੀ ਨਹੀਂ, ਇੱਕ ਖੋਲ ਕੇ ਵੀ ਸੱਚ ਉਹਦੇ ਵਿੱਚ ਪਾਤੀ, ਉਹ ਮੋੜਨੀ ਨਹੀਂ, ਉਹਨਾਂ ਦੇ ਪੈਸੇ ਲੱਗਣਗੇ ਆਪਾਂ ਨੂੰ।
ਉਹ ਕਹਿ ਲਾਈ ਜਾ ਵੀ ਪੈਸੇ ਲੱਗਣਗੇ ਤਾਂ ਉਹ ਤਾਂ ਉਹ ਤਾਂ ਮੈਂ ਕਦੇ ਕੈਪਸੂਲ ਊਂ ਹੀ ਨਹੀਂ ਖਾ ਕੇ ਦੇਖਿਆ ਸੀ।
ਹਾਂ ਲੈ। ਬਾਅਦ ਚ ਤਾਂ ਕਹਿੰਦੀ ਸੀ ਹਾਂ ਇਹ ਵੀ ਖਾਂਦੀ ਸੀ ਮੈਂ।
ਨਾ ਕਦੋਂ ਹੁਣ ਤਾਂ ਖਾਧੇ, ਉਹ ਦਿੱਤਾ ਹੀ ਨੀ ਡਾਕਟਰ ਨੇ ਤਾਂ ਆਹੀ ਦੋ ਗੋਲੀਆਂ ਪੱਕੀਆਂ ਲਾ ਤੀਆਂ ਬਸ।
ਉਹ ਬੋਲੇ ਨਾਲ ਹੀ
ਆਹੀ ਜਿਹੜੀ ਲੈ ਕੇ ਭੇਜੀ ਹੈ, ਇਹ ਪੱਕੀ ਆ ਬਸ ਹੁਣ ਤਾਂ ਮੇਰੀ।
ਆ ਕਬਰ ਜੇ ਦੇਖ ਕੇ ਦੱਸ ਦਿੰਦੀ ਆ ਵੀ ਆਹ ਗੋਲੀ ਆਹ।
ਹਾਂ ਮੈਂ ਤਾਂ ਇਹ ਹਾਂ ਮੈਨੂੰ ਕਬਰਾਂ 'ਚ ਹੁਣ ਦੋ ਤਿੰਨ ਸਾਲ ਹੋ ਗਏ ਖਾਂਦੀ ਨੂੰ, ਹੁਣ ਮੈਨੂੰ ਪਤਾ ਹੀ ਨਹੀਂ।